ਦੋਸਤੋ ਸਤਿ ਸ਼੍ਰੀ ਅਕਾਲ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਾਫੀ ਦਿਨਾਂ ਦਾ ਨਾ ਸਾਡੇ ਪਿੰਡ ਦੀ ਲੜਕੀ ਹੈ ਜਿਹੜੀ ਕਰੋਨਾ ਤੋਂ ਪਹਿਲਾਂ ਚੰਡੀਗੜ੍ਹ ਗਈ ਸੀ। ਗਗਨ ਸਿੱਧੂ ਇੱਕ ਪੱਤਰਕਾਰ ਹੈ ਜਿਹਨੇ ਪਹਿਲਾਂ ਪੰਜਾਬ ਪ੍ਰਥਮ ਦੇ ਵਿੱਚ ਕੰਮ ਕੀਤਾ, ਹੁਣ ਉਹ ਲਿਵ ਔਨ ਦੇ ਵਿੱਚ ਕੰਮ ਕਰਦੀ ਹੈ। ਤਾਂ ਉਹਦਾ ਮਸਲਾ ਕਿਸੇ gurkour ਨਾਂ ਦੀ ਲੜਕੀ ਨਾਲ ਚੱਲ ਰਿਹਾ ਦੋਸਤੋ। ਤਾਂ ਕਾਫੀ ਦਿਨਾਂ ਦਾ ਉਹ ਲੜਕੀ ਨੂੰ ਫੇਕ ਆਈਡੀਆਂ ਤੋਂ ਕਮੈਂਟ ਕਰਕੇ, ਕਾਲਾਂ ਕਰਕੇ, ਜਿਹੜੇ ਫੋਰਨ ਦੇ ਨੰਬਰਾਂ ਤੋਂ ਕਾਲਾਂ ਆਉਂਦੀਆਂ, ਬਾਹਰਲੇ ਨੰਬਰਾਂ ਤੋਂ ਹਰਾਸ ਕੀਤਾ ਜਾ ਰਿਹਾ ਹੈ। ਉਹ ਲੜਕੀ ਨੇ ਵਿਚਾਰੀ ਨੇ, ਕਿਉਂਕਿ ਸਾਡੇ ਪਿੰਡ ਦੀ ਅਨਮੈਰਿਡ ਲੜਕੀ ਹੈ, ਉਹਨੇ ਆਪਦਾ ਨੰਬਰ ਵੀ ਬੰਦ ਕਰ ਲਿਆ, ਪਰਸਨਲ ਨੰਬਰ ਸੀ। ਹੁਣ ਕਿਸੇ ਤੋਂ ਪਿੰਡ ਚੋਂ ਹੀ ਉਹਨਾਂ ਬੰਦਿਆਂ ਨੇ ਉਹਦੇ ਡੈਡੀ ਦਾ ਨੰਬਰ ਲੈ ਕੇ ਉਹਨੂੰ ਹਰਾਸ ਕਰ ਰਹੇ ਹੈ, ਗੰਦੀਆਂ ਗਾਲਾਂ ਕੱਢਦੇ ਆ, ਰਾਤ ਨੂੰ ਫੋਨ ਲਾ ਲੈਂਦੇ ਹੈ। ਤਾਂ ਸਾਨੂੰ ਇਹ ਸੀ ਕਿ ਸਾਡੇ ਪਿੰਡ ਦੀ ਉਹ ਲੜਕੀ ਹੈ, ਜਿਵੇਂ ਹੋਰ ਲੜਕੀਆਂ ਬਾਹਰ ਜਾਂਦੀਆਂ ਆਪਦਾ ਕੰਮਕਾਰ ਸ਼ੁਰੂ ਕਰਨ ਵਾਸਤੇ, ਕੋਈ ਨੌਕਰੀ ਵਾਸਤੇ, ਕਿੱਤੇ ਦੀ ਭਾਲ 'ਚ, ਉਵੇਂ ਲੜਕੀ ਗਈ ਸੀ ਤੇ ਹੁਣ ਇਹਨੇ ਆ ਕੇ ਆਪਣੇ ਪਿੰਡ ਆਪਦੇ ਘਰੇ ਰਿਹਾਇਸ਼ ਕਰ ਲਈ। ਜੱਟ ਜ਼ਿਮੀਂਦਾਰਾਂ ਦੀ ਕੁੜੀ ਹੈ ਗਗਨ ਸਿੱਧੂ। ਤਾਂ ਇੱਕ ਤਾਂ ਇਹ ਬਣਾਇਆ ਜਾ ਰਿਹਾ ਹੈ ਕਿ ਉਹ ਜੀ ਮੈਰਿਡ ਹੈ, ਉਹਦਾ ਡਿਵੋਰਸ ਹੋਇਆ, ਉਹਦੇ ਜਵਾਕ ਗਲੀਆਂ 'ਚ ਰੁਲਦੇ ਫਿਰਦੇ ਹੈ। ਪਹਿਲੀ ਗੱਲ ਤਾਂ ਨੰਬਰਦਾਰ ਮੇਰੇ ਨਾਲ ਸੁਖਪਾਲ ਨੰਬਰਦਾਰ ਹੈ, ਡਾਕਟਰ ਭਿੰਦਰ ਹੈ ਤੇ ਬਾਈ ਦਰਸ਼ਨ ਸਿੰਘ ਹੈ। ਸਾਡਾ ਫਤੂਹੀ ਖੇੜਾ ਪਿੰਡ ਹੈ ਦੋਸਤੋ, ਤਾਂ ਤੁਹਾਡੇ ਸਾਹਮਣੇ ਪੱਖ ਰੱਖਦੇ ਹਾਂ। ਪਹਿਲਾਂ ਮੈਂ ਸੁਖਪਾਲ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦਾ ਘਰ ਗਗਨ ਸਿੱਧੂ ਪੱਤਰਕਾਰ ਕੇ ਨੇੜੇ ਹੈ, ਇਹ ਦੱਸਣਗੇ।
ਪਰਮੀਤ, ਗਗਨ ਸਿੱਧੂ ਪੱਤਰਕਾਰ ਨੂੰ ਉਹਨਾਂ ਨੇ ਜਿਵੇਂ ਦੱਸਿਆ ਵੀ ਇਹ ਵਿਆਹੀ ਸੀ ਦਾ ਤਲਾਕ ਹੋਇਆ, ਅਨਮੈਰਿਡ ਕੁੜੀ ਹੈ ਬਾਈ, ਕੋਈ ਉਸ ਤੇ ਅੱਜ ਤੱਕ ਕੋਈ ਐਲੀਗੇਸ਼ਨ ਨਹੀਂ ਉਠਾ ਸਕਦਾ, ਵਧੀਆ ਪਰਿਵਾਰ ਦੀ ਹੈ, ਆਣ ਇੱਜ਼ਤ ਵਾਲੇ ਬੰਦੇ ਹੈ। ਜੇ ਕੋਈ ਵੀ ਪੱਤਰਕਾਰ ਉਹਦੀ ਵੀਰ ਵੀਡੀਓ ਬਣਾਉਂਦਾ ਜਾਂ ਕੁਝ ਵੀ ਰੱਖਦਾ, ਸਾਡਾ ਪੱਖ ਆ ਕੇ ਪਿੰਡ ਦਾ ਜ਼ਰੂਰ ਲੈ ਲੇ। ਅਸੀਂ ਗਗਨ ਸਿੱਧੂ ਦੇ ਨਾਲ ਆ ਬਾਈ, ਸਾਡੇ ਪਿੰਡ ਦੀ ਕੁੜੀ ਹੈ, ਅਸੀਂ ਉਹਦੇ ਸਾਰਾ ਪਿੰਡ ਨਾਲ ਖੜੇ ਆ।
ਇੱਕ ਉਹਨਾਂ ਨੇ ਆਖਿਆ ਕਿ ਉਹ ਵਿਆਹੀ ਆ, ਉਹਦੇ ਬੱਚੇ, ਆਪਾਂ ਕੋਈ ਰਲ- ਰੁਲਦੇ ਕਿਤੇ ਵੇਖੇ ਆ ਗਲੀਆਂ 'ਚ?
ਨਾ ਬਾਈ ਨਾ, ਮੈਂ ਕਹਿਤਾ ਤਾਂ ਅਨਮੈਰਿਡ ਹੈ।
ਹਾਂ,
ਇਹ ਗੱਲ ਕੋਈ ਪ੍ਰੂਫ ਕਰਦੇ, ਅਸੀਂ ਦੇਣਦਾਰ ਆ।
ਹਾਂ, ਜੇਕਰ ਉਹਨੇ ਯਾਰ gurkour ਦਾ ਉਹਨੇ ਪੱਖ ਰੱਖਿਆ, gurkour ਨੇ ਉਹਦੇ ਨਾਲ ਕੰਟੈਕਟ ਕੀਤਾ ਐਜ਼ ਏ ਪ੍ਰੈਸ ਰਿਪੋਰਟਰ ਕਿ ਤੁਸੀਂ ਮੇਰਾ ਪੱਖ ਰੱਖੋ, ਮੈਨੂੰ ਸਹੁਰੇ ਘਰ ਵਾਲੇ ਤੰਗ ਕਰਦੇ ਐ, ਤਾਂ ਉਹਨੇ gurkour ਦਾ ਪੱਖ ਰੱਖਤਾ। ਫੇਰ ਬਾਈ ਦਰਸ਼ਨ ਸਿਆਂ, ਜਿਹੜਾ gurkour ਦੇ ਸਹੁਰੇ ਸੀ ਉਹਨਾਂ ਨੇ ਆਖਿਆ ਕਿ ਤੁਹਾਨੂੰ ਇੱਕ ਸਾਈਡ ਪਤਾ ਲੱਗੀ ਹੈ, ਸਾਡਾ ਪੱਖ ਵੀ ਰੱਖੋ। ਉਹਨੇ gurkour ਦੇ ਸਹੁਰਿਆਂ ਦਾ ਪੱਖ ਰੱਖਤਾ। ਉਹਨਾਂ ਨੇ ਜਿਹੜੇ ਸੀਸੀਟੀਵੀ ਕੈਮਰੇ ਲਾਏ ਸੀ ਚੋਰੀਓਂ gurkour ਦੇ ਸਹੁਰਿਆਂ ਨੇ, ਉਹਨਾਂ ਨੇ ਸਾਰੀ ਪਤਾ ਸਾਰੀ ਚੀਜ਼ ਪੇਸ਼ ਕਰਤੀ ਰਿਪੋਰਟ ਦੇ ਵਿੱਚ।
ਤਾਂ ਉਸ ਤੋਂ ਬਾਅਦ ਇਹ ਗੀ- ਚੀਜ਼ ਸ਼ੁਰੂ ਹੋਈ। gurkour ਕਹਿੰਦੀ ਵੀ ਤੁਸੀਂ ਇਹ ਵੀਡੀਓ ਪੋਸਟ ਨਾ ਕਰੋ, ਆਪਦੇ ਚੈਨਲ ਤੇ ਨਾ ਪਾਓ। ਜੇ ਇਹਨਾਂ ਨੇ ਪਾਤੀ ਤਾਂ ਫਿਰ ਡਿਲੀਟ ਕਰਾਉਣ ਵਾਸਤੇ ਅ, ਬਹੁਤ ਸਾਰੀਆਂ ਗੱਲਾਂ ਚੱਲੀਆਂ। ਫਿਰ gurkour ਨੇ ਇੱਕ ਅਮਰੀਕਾ ਦੇ ਮੁੰਡੇ ਤੋਂ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਲੈ ਕੇ ਤੇ ਪਹਿਲਾਂ ਉਹਨੂੰ ਵੀਰਾ ਕਿਹਾ, ਉਹ ਸਾਰੀਆਂ ਰਿਕਾਰਡਿੰਗਾਂ ਤੁਹਾਡੇ ਸਾਹਮਣੇ ਆ ਗਈਆਂ। ਉਹਦੇ ਲਿਖਾਰੀ ਗਗਨ ਸਿੱਧੂ, ਉਹਨੇ ਆਪਦੇ ਇੰਸਟਾਗ੍ਰਾਮ ਅਕਾਊਂਟ ਤੇ ਪਾਈਆਂ ਹੋਈਆਂ, ਆਪਦੇ ਚੈਨਲ ਤੇ ਵੀ ਪਾਈਆਂ ਹੋਈਆਂ। ਤਾਂ ਉਹਨੇ ਆਖਿਆ ਵੀ ਤੁਸੀਂ ਚੈਨਲ ਨੂੰ ਬੇਨਤੀ ਕਰ ਦਿਓ, ਰਿਕੁਐਸਟ ਕਰ ਦਿਓ, ਜੇਕਰ ਉਹ ਡਿਲੀਟ ਕਰਦੇ ਐ ਤਾਂ ਕਰਵਾ ਲਓ।
ਕਰਵਾ।
ਫੇਰ ਵੀ ਉਹਨੇ ਵੀਡੀਓ ਦੋਸਤੋ ਡਿਲੀਟ ਕੀਤੀ ਕਿ ਜੇਕਰ ਦੋ ਘਰ ਵਸਦੇ ਐ, ਇਹਨਾਂ ਦਾ ਰਾਜੀਨਾਮਾ ਹੁੰਦਾ ਹੈ, ਤਾਂ ਮੈਂ ਵੀਡੀਓ ਡਿਲੀਟ ਕਰਦੀ ਐ। ਪਰ ਫਿਰ ਵੀ ਯਾਰ ਤੁਸੀਂ ਇੱਕ ਕੁਆਰੀ ਲੜਕੀ ਨੂੰ ਜਿਹੜੀ ਆਪਦੀ ਜ਼ਿੰਦਗੀ ਵਾਸਤੇ ਸੰਘਰਸ਼ ਕਰ ਰਹੀ ਅੱਗੇ ਵਧਣ ਵਾਸਤੇ, ਸਿੱਧੇ ਸਾਦੇ ਵਧੀਆ ਪਰਿਵਾਰ ਦੀ, ਕਿਰਤ ਕਰਨ ਵਾਲੇ ਪਰਿਵਾਰ ਦੀ ਉਹ ਕੁੜੀ ਹੈ, ਤਾਂ ਤੁਸੀਂ ਉਹਨੂੰ ਯਾਰ ਹਰਾਸ ਕਰਦੇ ਹੋ, ਗਾਲਾਂ ਕੱਢਦੇ ਹੋ। ਤੁਹਾਡੇ ਘਰਾਂ 'ਚ ਵੀ ਧੀਆਂ ਭੈਣਾਂ ਹੈ। ਤੇ ਮੈਂ gurkour ਦੇ ਪਰਿਵਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਧੀਆਂ ਭੈਣਾਂ ਆਪਦੇ ਘਰਾਂ 'ਚ ਵਸਦੀਆਂ ਚੰਗੀਆਂ ਲੱਗਦੀਆਂ। ਤੁਸੀਂ ਐਵੇਂ ਜੇ ਕੋਈ ਸੁਰਲੀਨ ਆ ਗਈ, ਕੋਈ ਐਕਸ ਵਾਈ ਜ਼ੈਡ ਹੋਰ ਆ ਗਈਆਂ ਜਿਨ੍ਹਾਂ ਨੇ ਵਿਊ ਖੱਟਣੇ ਆ, ਤਾਂ ਤੁਸੀਂ ਆਪਦੇ ਘਰ ਦਾ ਵਿਵਾਦ ਲੋਕਾਂ ਦੇ ਛੱਜਾਂ 'ਚ ਪਾ ਕੇ ਛੰਡੋ ਨਾ। ਆਹੀ ਸਾਡੀ ਫਤੂਹੀ ਖੇੜੇ ਦੇ ਨਗਰ ਦੀ ਬੇਨਤੀ ਹੈ। ਸੋ ਬਹੁਤ ਧੰਨਵਾਦ, ਆਸ ਕਰਦੇ ਹਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜੇ ਭਰਾ ਗਗਨ ਸਿੱਧੂ ਪੱਤਰਕਾਰ ਦੀ ਸਪੋਰਟ 'ਚ ਹੈ। ਸਤਿ ਸ਼੍ਰੀ ਅਕਾਲ।